ਰਸੋਈ ਵਿੱਚ ਕੰਮ ਆਉਣ ਵਾਲੇ ਬਹੁਤ ਹੀ ਖਾਸ ਨੁਕਤੇ ਇੱਕ ਵਾਰ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਆਪਣੇ ਗੈਸ ਦੇ ਬਰਨਰ ਕੱਢ ਕੇ ਉਹਨਾਂ ਉੱਪਰ ਪਹਿਲਾਂ ਕੋਲਗੇਟ, ਫਿਰ ਨਮਕ ਤੇ ਫਿਰ ਈਨੋ ਪਾ ਕੇ ਕੁਝ ਸਮਾਂ ਰੱਖ ਦਿੰਦੇ ਹੋ ਤੇ ਫਿਰ ਹਲਕਾ ਜਿਹਾ ਸਿਰਕਾ ਪਾ ਕੇ ਬੁਰਸ਼ ਦੀ ਮਦਦ ਨਾਲ ਰਗੜਦੇ ਹੋ, ਇਸ ਨਾਲ ਤੁਹਾਡੇ ਬਰਨਰ ਚਮਕਣਗੇ ਤੇ ਨਾਲ ਹੀ ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਣਗੇ। ਨੰਬਰ 2, ਗੋਭੀ ਦੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ 2 ਚਮਚ ਦੁੱਧ ਪਾ ਦਿਓ ਤੇ ਨਾਲ ਹੀ ਨਮਕ ਵੀ ਪਾਓ। ਇਸ ਤਰ੍ਹਾਂ ਕਰਨ ਨਾਲ ਗੋਭੀ ਦਾ ਰੰਗ ਸਫੈਦ ਹੀ ਰਹੇਗਾ। ਨੰਬਰ 3, ਦਹੀਂ ਨੂੰ ਜਾਗ ਲਾਉਣ ਸਮੇਂ ਉਸ ਵਿੱਚ ਛੋਟਾ ਟੁਕੜਾ ਨਾਰੀਅਲ ਦਾ ਪਾ ਦਿਓ। ਇਸ ਨਾਲ ਦਹੀਂ 2 ਦਿਨਾਂ ਤੱਕ ਵੀ ਤਾਜ਼ਾ ਹੀ ਰਹੇਗਾ। ਨੰਬਰ 4, ਜੇਕਰ ਤੁਸੀਂ ਆਟੇ ਨੂੰ ਗੁੰਨਣ ਤੋਂ ਬਾਅਦ ਉਸ ਉੱਪਰ ਸਰ੍ਹੋਂ ਦਾ ਤੇਲ ਲਗਾ ਦਿੰਦੇ ਹੋ ਤਾਂ ਇਸ ਨਾਲ ਆਟਾ ਨਰਮ ਬਣਿਆ ਰਹਿੰਦਾ, ਜਿਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ 5, ਜਦੋਂ ਵੀ ਤੁਸੀਂ ਭਿੰਡੀ ਨੂੰ ਕੱਟਦੇ ਹੋ ਤਾਂ ਚਾਕੂ ਉੱਪਰ ਨਿੰਬੂ ਦਾ ਰਸ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਭਿੰਡੀ ਦਾ ਚਿਪਚਿਪਾਪਨ ਚਾਕੂ ਨੂੰ ਨਹੀਂ ਲੱਗੇਗਾ। ਨੰਬਰ 6, ਚੌਲਾਂ ਵਿੱਚ ਥੋੜ੍ਹਾ ਜਿਹਾ ਤੇਲ ਤੇ ਨਿੰਬੂ ਦਾ ਰਸ ਮਿਲਾ ਦੇਣ ਨਾਲ ਚੌਲ ਖਿਲੇ ਖਿਲੇ ਤੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 7, ਸੰਤਰੇ ਦੇ ਛਿਲਕੇ ਨੂੰ ਸੁਕਾ ਕੇ ਇਹਨਾਂ ਨੂੰ ਜੇਕਰ ਤੁਸੀਂ ਅੱਗ ਵਿੱਚ ਜਲਾ ਦਿੰਦੇ ਹੋ ਤਾਂ ਇਸ ਨਾਲ ਮੱਖੀ ਮੱਛਰ ਨਹੀਂ ਆਵੇਗਾ। ਨੰਬਰ 8, ਜੇਕਰ ਰਾਤ ਦੇ ਸਮੇਂ ਛੋਲੇ ਭਿਉਣੇ ਭੁੱਲ ਗਏ ਤਾਂ ਇਹਨਾਂ ਨੂੰ ਕੁੱਕਰ ਵਿੱਚ ਪਾ ਕੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਕੁਝ ਸਮੇਂ ਲਈ ਗੈਸ ਤੇ ਰੱਖ ਕੇ ਕੁਝ ਸੀਟੀਆਂ ਮਰਵਾ ਲਓ। ਇਸ ਨਾਲ ਜਲਦੀ ਪੱਕ ਜਾਣਗੇ। ਨੰਬਰ 9, ਜੇਕਰ ਤੁਸੀਂ ਚਿੱਟੇ ਛੋਲਿਆਂ ਦਾ ਰੰਗ ਬਦਲਣਾ ਚਾਹੁੰਦੇ ਹੋ ਤਾਂ ਇਸ ਵਿੱਚ ਚਾਹ ਪੱਤੀ ਦਾ ਪਾਣੀ ਪਾ ਦਿਓ। ਇਸ ਨਾਲ ਉਹਨਾਂ ਦਾ ਕਲਰ ਵੀ ਸੋਹਣਾ ਆਵੇਗਾ ਤੇ ਨਾਲ ਹੀ ਖਾਣ ਵਿੱਚ ਵੀ ਸਵਾਦ ਲੱਗਣਗੇ। ਨੰਬਰ 10, ਜਦੋਂ ਵੀ ਤੁਸੀਂ ਮਨਚੂਰੀਅਨ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਹਲਕਾ ਜਿਹਾ ਚੌਲਾਂ ਦਾ ਆਟਾ ਜ਼ਰੂਰ ਮਿਕਸ ਕਰੋ। ਇਸ ਨਾਲ ਕ੍ਰਿਸਪੀ ਤੇ ਬਹੁਤ ਹੀ ਸਵਾਦ ਬਣਨਗੇ। ਨੰਬਰ 11, ਜੇਕਰ ਤੁਸੀਂ ਤਰਬੂਜ ਵਿੱਚ ਹਲਕੇ ਜਿਹੇ ਕੱਟ ਕੇ ਨਿਸ਼ਾਨ ਹੋਣ ਤਾਂ ਉਹ ਪੂਰੀ ਤਰ੍ਹਾਂ ਮਿੱਠਾ ਤੇ ਜੂਸ ਵਾਲਾ ਤਰਬੂਜ ਆ। ਜੇਕਰ ਉਸ ਦੀ ਡੰਡੀ ਭੂਰੇ ਰੰਗ ਦੀ ਹੈ ਤੇ ਹਲਕੀ ਹੋਵੇ ਤਾਂ ਸਮਝੋ ਕਿ ਉਸ ਨੂੰ ਪੂਰਾ ਪੱਕਣ ਤੇ ਹੀ ਤੋੜਿਆ ਗਿਆ ਹੈ। ਨੰਬਰ 42, ਇੱਕ ਪਲਾਸਟਿਕ ਦਾ ਡੱਬਾ ਲੈ ਲਓ। ਇਸ ਦੇ ਢੱਕਣ ਉੱਪਰ ਫੌਗ ਨੂੰ ਗਰਮ ਕਰਕੇ ਛੇਦ ਕਰ ਲਓ। ਇਸ ਵਿੱਚ 2 ਚਮਚ ਨਮਕ ਦੇ ਤੇ 2 ਚਮਚ ਸ਼ੈਂਪੂ ਦੇ, 1 ਚਮਚ ਸੈਨੀਟਾਈਜ਼ਰ ਤੇ ਕੁਝ ਦੂਰੀ ਤੇ ਇੱਕ ਇੱਕ ਲੌਂਗ ਇਹਨਾਂ ਵਿੱਚ ਫਸਾ ਦਿਓ। ਫਿਰ ਇਸ ਨੂੰ ਬੰਦ ਕਰਕੇ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖੋ। ਇਸ ਨਾਲ ਨਾ ਤਾਂ ਮੱਖੀ ਮੱਛਰ ਆਵੇਗਾ ਤੇ ਨਾਲ ਹੀ ਨੈਗੇਟਿਵਿਟੀ ਵੀ ਦੂਰ ਹੋ ਜਾਵੇਗੀ। ਨੰਬਰ 13, ਜੇਕਰ ਤੁਸੀਂ ਮਿੱਟੀ ਦੇ ਘੜੇ ਵਿੱਚ ਨਮਕ ਪਾ ਕੇ ਸਕਰੱਬ ਦੀ ਮਦਦ ਨਾਲ ਉਸ ਨੂੰ ਰਗੜ ਕੇ ਧੋ ਦਿੰਦੇ ਹੋ ਤੇ ਫਿਰ ਪਾਣੀ ਭਰ ਕੇ ਕੁਝ ਸਮਾਂ ਪਾਣੀ ਵਿੱਚ ਭਿਉਂ ਕੇ ਰੱਖੋ। ਇਸ ਨਾਲ ਉਸਦੇ ਜਾਮ ਹੋਏ ਛੇਦ ਖੁੱਲ੍ਹ ਜਾਂਦੇ ਆ, ਜਿਸ ਨਾਲ ਉਸਦਾ ਪਾਣੀ ਫਿਰ ਤੋਂ ਬਰਫ਼ ਜਿੰਨਾ ਹੀ ਠੰਡਾ ਹੋਣ ਲੱਗ ਜਾਂਦਾ ਹੈ। ਨੰਬਰ 14, ਗਾਜਰ ਦਾ ਹਲਵਾ ਬਣਾਉਣ ਲਈ ਉਹਨਾਂ ਨੂੰ ਕੱਦੂਕਸ਼ ਕਰਨ ਦੀ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਨਾ ਪਵੇਗਾ। ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ 1 ਚਮਚ ਦੇਸੀ ਘਿਓ ਵਿੱਚ 2 ਤੋਂ 3 ਮਿੰਟ ਭੁੰਨ ਲਓ ਤੇ ਫਿਰ ਕੁੱਕਰ ਬੰਦ ਕਰਕੇ ਇੱਕ ਦੋ ਸੀਟੀਆਂ ਮਰਵਾ ਲਓ। ਅੱਧਾ ਗਲਾਸ ਦੁੱਧ ਦਾ ਪਾ ਲਓ। ਜਦੋਂ ਤੁਸੀਂ ਢੱਕਣ ਖੋਲ੍ਹ ਕੇ ਇਸ ਨੂੰ ਗਲਾਸ ਜਾਂ ਫਿਰ ਮੈਸ਼ ਨਾਲ ਮੈਸ਼ ਕਰੋਗੇ ਤਾਂ ਇਹ ਬਹੁਤ ਹੀ ਆਸਾਨੀ ਨਾਲ ਮੈਸ਼ ਹੋ ਜਾਵੇਗਾ, ਬਿਨਾਂ ਸਮਾਂ ਤੇ ਬਾਹਾਂ ਨੂੰ ਜ਼ੋਰ ਦੇਣ ਤੇ। ਨੰਬਰ 15, ਮਟਰਾਂ ਦੀ ਸਬਜ਼ੀ ਬਣਾਉਣ ਸਮੇਂ ਪਹਿਲਾਂ ਉਹਨਾਂ ਨੂੰ ਕੁਝ ਸਮਾਂ ਪਾਣੀ ਵਿੱਚ ਪਾ ਕੇ ਉਬਾਲ ਲਓ। ਇਸ ਨਾਲ ਉਹ ਪੱਕ ਜਲਦੀ ਜਾਣਗੇ ਤੇ ਨਾਲ ਹੀ ਸਬਜ਼ੀ ਵੀ ਸਵਾਦ ਬਣੇਗੀ। ਨੰਬਰ 16, ਜਦੋਂ ਵੀ ਤੁਸੀਂ ਕੱਪੜਿਆਂ ਵਿੱਚ ਫਰਨੈਲ ਦੀਆਂ ਗੋਲੀਆਂ ਰੱਖਦੇ ਹੋ ਤਾਂ ਇਹਨਾਂ ਨੂੰ ਕਦੇ ਵੀ ਸਿੱਧਾ ਹੀ ਨਾ ਰੱਖੋ, ਸਗੋਂ ਮਲਮਲ ਦੇ ਕੱਪੜੇ ਵਿੱਚ ਲਪੇਟ ਕੇ ਹੀ ਕੱਪੜਿਆਂ ਵਿੱਚ ਰੱਖੋ। ਇਸ ਨਾਲ ਕੱਪੜੇ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਨੰਬਰ 17, ਜਦੋਂ ਵੀ ਤੁਸੀਂ ਕਿਸੇ ਵੀ ਮਿੱਠੀ ਚੀਜ਼ ਵਿੱਚ ਕੇਸਰ ਦਾ ਇਸਤੇਮਾਲ ਕਰਨਾ ਹੋਵੇ ਤਾਂ ਉਸ ਨੂੰ ਪਹਿਲਾਂ ਭਿਉਣ ਦੀ ਜਗ੍ਹਾ ਤੁਸੀਂ ਟਿਸ਼ੂ ਪੇਪਰ ਵਿੱਚ ਲਪੇਟ ਕੇ ਘੱਟ ਸੇਕ ਉੱਪਰ ਤਵਾ ਰੱਖ ਕੇ ਹਲਕਾ ਜਿਹਾ ਭੁੰਨ ਲਓ। ਫਿਰ ਉਸ ਵਿੱਚ ਹਲਕਾ ਜਿਹਾ ਦੁੱਧ ਪਾ ਕੇ ਪੀਸ ਕੇ ਮਿੱਠੀ ਚੀਜ਼ ਪਾ ਲਓ। ਇਸ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਵੇਗਾ। ਨੰਬਰ 18, ਬਾਜ਼ਾਰ ਵਿੱਚੋਂ ਜੋ ਤਾਂਬੇ ਦੇ ਬਰਤਨ ਸਾਫ਼ ਕਰਨ ਵਾਲਾ ਪਾਊਡਰ ਮਿਲਦਾ, ਉਸ ਦੀ ਮਦਦ ਨਾਲ ਤੁਸੀਂ ਟੂਟੀਆਂ ਨੂੰ ਜਾਂ ਫਿਰ ਸਿੰਕ ਨੂੰ ਸਾਫ਼ ਕਰ ਸਕਦੇ ਹੋ। ਇਸ ਨਾਲ ਉਹ ਚਮਕ ਉੱਠਦੇ ਹਨ। ਨੰਬਰ 19, ਅੰਗੂਰ ਖਾਣ ਤੋਂ ਪਹਿਲਾਂ ਇਹਨਾਂ ਨੂੰ ਨਮਕ ਵਾਲੇ ਪਾਣੀ ਵਿੱਚ ਕੁਝ ਸਮਾਂ ਰੱਖਣ ਤੋਂ ਬਾਅਦ ਧੋ ਲਓ। ਇਸ ਨਾਲ ਉਹਨਾਂ ਦੇ ਸਾਰੇ ਕੀਟਾਣੂ ਖਤਮ ਹੋ ਜਾਣਗੇ, ਨਾਲ ਹੀ ਅੰਗੂਰ ਵੀ ਸਾਫ਼ ਹੋ ਜਾਣਗੇ। ਨੰਬਰ 20, ਰਸੋਈ ਵਿੱਚ ਟਾਵਲ ਅਸੀਂ ਯੂਜ਼ ਕਰਦੇ ਹਾਂ, ਉਹ ਅਕਸਰ ਸਖਤ ਹੋ ਜਾਂਦਾ। ਅਜਿਹੇ ਵਿੱਚ ਤੁਸੀਂ ਇਸ ਨੂੰ ਗਰਮ ਪਾਣੀ ਵਿੱਚ ਪਾ ਕੇ ਵਿੱਚ ਬੇਕਿੰਗ ਸੋਡਾ ਤੇ ਸਿਰਕਾ ਪਾ ਕੇ ਕੁਝ ਸਮਾਂ ਰੱਖੋ ਤੇ ਫਿਰ ਧੋ ਲਓ। ਇਸ ਨਾਲ ਉਹਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ 21, ਜਦੋਂ ਵੀ ਤੁਸੀਂ ਪੂਰੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਅਜਵਾਇਣ, ਨਮਕ, ਸੂਜੀ ਤੇ ਹਲਕਾ ਜਿਹਾ ਚੀਨੀ ਦਾ ਪਾਊਡਰ ਮਿਕਸ ਕਰੋ। ਇਸ ਨਾਲ ਪੂਰੀਆਂ ਬਹੁਤ ਹੀ ਸਵਾਦ ਬਣਦੀਆਂ ਤੇ ਨਾਲ ਹੀ ਫੁੱਲੀਆਂ ਫੁੱਲੀਆਂ ਵੀ ਹੁੰਦੀਆਂ ਹਨ। ਨੰਬਰ 22, ਇੱਕ ਸਪਰੇਅ ਬੋਤਲ ਵਿੱਚ ਪਾਣੀ ਪਾ ਥੋੜ੍ਹਾ ਜਿਹਾ ਡੈਟੋਲ ਮਿਕਸ ਕਰੋ, ਫਿਰ ਇਸ ਦੀ ਮਦਦ ਨਾਲ ਰਸੋਈ ਦੀ ਸੈਲਫ ਉੱਪਰ ਛਿੜਕਾਅ ਕਰਕੇ ਸਾਫ਼ ਕਰੋ। ਇਸ ਨਾਲ ਰਸੋਈ ਚਮਕ ਜਾਵੇਗੀ ਤੇ ਨਾਲ ਹੀ ਮੱਖੀ ਮੱਛਰ ਤੋਂ ਤੁਹਾਡੀ ਰਸੋਈ ਸਾਫ਼ ਸੁਥਰੀ ਰਹੇਗੀ। ਨੰਬਰ 23, ਮਿੱਟੀ ਵਿੱਚ ਨਮਕ ਸਿਰਕਾ ਮਿਲਾ ਕੇ ਤੁਸੀਂ ਤਾਂਬੇ ਦੇ ਪਿੱਤਲ ਦੇ ਬਰਤਨਾਂ ਨੂੰ ਸਾਫ਼ ਕਰ ਸਕਦੇ ਹੋ। ਇਸ ਨਾਲ ਉਹ ਚਮਕ ਜਾਣਗੇ। ਨੰਬਰ 24, ਗ੍ਰੇਵੀ ਬਣਾਉਣ ਸਮੇਂ ਉਸ ਵਿੱਚ ਅੱਧਾ ਚਮਚ ਚੀਨੀ ਦਾ ਮਿਕਸ ਕਰ ਦਿਓ, ਫਿਰ ਸਬਜ਼ੀ ਬਣਾਓ। ਇਸ ਨਾਲ ਸਬਜ਼ੀ ਦਾ ਕਲਰ ਤੇ ਸਵਾਦ ਬਹੁਤ ਵੱਧ ਜਾਵੇਗਾ। ਨੰਬਰ 25, ਜਦੋਂ ਵੀ ਤੁਸੀਂ ਲੌਕੀ ਦੇ ਕੋਫਤੇ ਬਣਾਉਣੇ ਹੋਣ ਤਾਂ ਇਸ ਵਿੱਚ ਜੋ ਪਾਣੀ ਨਿਕਲਦਾ ਉਸ ਨਾਲ ਆਟੇ ਨੂੰ ਗੁੰਨ ਲਓ। ਇਸ ਨਾਲ ਪਰੌਂਠੇ ਬਹੁਤ ਹੀ ਸਵਾਦ ਤੇ ਨਰਮ ਬਣਨਗੇ। ਨੰਬਰ 26, ਸੂਜੀ ਦਾ ਹਲਵਾ ਬਣਾਉਣ ਲਈ ਉਸ ਵਿੱਚ ਥੋੜ੍ਹਾ ਜਿਹਾ ਬੇਸਣ ਵੀ ਮਿਕਸ ਕਰ ਲਓ। ਇਸ ਨਾਲ ਸੂਜੀ ਦੇ ਹਲਵੇ ਦਾ ਸਵਾਦ ਹੋਰ ਵੀ ਵੱਧ ਜਾਵੇਗਾ। ਨੰਬਰ 27, ਮਲਾਈ ਵਿੱਚ ਬਰਫ਼ ਪਾ ਕੇ ਜੇਕਰ ਤੁਸੀਂ ਇਸ ਨੂੰ ਗ੍ਰੈਂਡਰ ਨਾਲ ਚੰਗੀ ਤਰ੍ਹਾਂ ਨਾਲ ਗ੍ਰੈਂਡ ਕਰ ਲੈਂਦੇ ਹੋ ਤਾਂ ਇਸ ਨਾਲ ਮੱਖਣ ਅਲੱਗ ਹੋ ਜਾਂਦਾ ਤੇ ਨਾਲ ਹੀ ਆਸਾਨੀ ਨਾਲ ਵੀ ਨਿਕਲ ਜਾਂਦਾ ਹੈ। ਨੰਬਰ 28, ਜਦੋਂ ਵੀ ਤੁਸੀਂ ਦਹੀਂ ਦੀ ਕੋਈ ਵੀ ਗਰੇਵੀ ਜਾਂ ਫਿਰ ਸਬਜ਼ੀ ਤਿਆਰ ਕਰਦੇ ਹੋ ਤਾਂ ਪਹਿਲਾਂ ਉਸ ਨੂੰ ਕਦੇ ਵੀ ਨਮਕ ਵਿੱਚ ਪਾ ਕੇ ਮਿਕਸ ਨਾ ਕਰੋ। ਨਮਕ ਹਮੇਸ਼ਾ ਬਾਅਦ ਵਿੱਚ ਹੀ ਪਾਓ, ਇਸ ਨਾਲ ਦਹੀਂ ਫਟੇਗਾ ਨਹੀਂ। ਨੰਬਰ 29, ਬੇਸਣ ਦਾ ਜਦੋਂ ਚੀਲਾ ਬਣਾਉਂਦੇ ਹੋ ਤਾਂ ਉਸ ਵਿੱਚ ਬਰੀਕ ਸਬਜ਼ੀਆਂ ਕੱਟ ਕੇ ਵੀ ਪਾ ਸਕਦੇ ਹੋ ਤੇ ਨਾਲ ਹੀ ਇਸ ਨਾਲ ਉਹ ਬਹੁਤ ਹੀ ਸਵਾਦ ਬਣਨਗੀਆਂ ਤੇ ਸਿਹਤ ਲਈ ਵੀ ਹੈਲਥੀ ਹੀ ਹੋਣਗੀਆਂ। ਨੰਬਰ 30, ਜਦੋਂ ਵੀ ਤੁਸੀਂ ਕੋਈ ਰਾਇਤਾ ਬਣਾਉਂਦੇ ਹੋ ਤਾਂ ਉਸ ਵਿੱਚ ਕਦੇ ਵੀ ਤੁਰੰਤ ਨਮਕ ਦਾ ਇਸਤੇਮਾਲ ਨਾ ਕਰੋ, ਹਮੇਸ਼ਾ ਖਾਣ ਵੇਲੇ ਹੀ ਨਮਕ ਪਾਓ। ਇਸ ਤਰ੍ਹਾਂ ਕਰਨ ਨਾਲ ਰਾਇਤਾ ਸਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਕਰੇਗਾ। ਨੰਬਰ 31, ਨਰਮ ਇਡਲੀ ਬਣਾਉਣ ਲਈ ਉੜਦ ਦੀ ਦਾਲ ਵਿੱਚ ਚੌਲ ਅਤੇ ਥੋੜ੍ਹਾ ਜਿਹਾ ਸਾਬੂਦਾਨਾ ਪਾ ਦਿਓ। ਇਸ ਨਾਲ ਬਹੁਤ ਜਲਦੀ ਨਰਮ ਤੇ ਸੌਫਟ ਬਣੇਗੀ। ਨੰਬਰ 32, ਹਰੀਆਂ ਮਿਰਚਾਂ ਦੀਆਂ ਹਮੇਸ਼ਾ ਡੰਡੀਆਂ ਹੀ ਤੋੜ ਕੇ ਫਰਿੱਜ ਵਿੱਚ ਰੱਖੋ। ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦੀਆਂ।
ਨੰਬਰ 33, ਸੁੱਕੇ ਲਸਣ ਨੂੰ ਛਿੱਲ ਕੇ ਬੰਦ ਡੱਬੇ ਵਿੱਚ ਪੈਕ ਕਰਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਲੰਮੇ ਦਿਨਾਂ ਤੱਕ ਵੀ ਖਰਾਬ ਨਹੀਂ ਹੋਣਗੇ। ਨੰਬਰ 34, ਬੁਖਾਰ ਤੋਂ ਆਰਾਮ ਪਾਉਣ ਲਈ ਪੁਦੀਨੇ ਦੇ ਪੱਤਿਆਂ ਦਾ ਪਾਣੀ ਪੀ ਲਓ। ਇਸ ਨਾਲ ਬੁਖਾਰ ਤੋਂ ਜਲਦੀ ਆਰਾਮ ਮਿਲੇਗਾ। ਨੰਬਰ 35, ਜਦੋਂ ਵੀ ਤੁਸੀਂ ਪੇਠੇ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਜ਼ਰੂਰ ਮਿਕਸ ਕਰੋ। ਇਸ ਨਾਲ ਸਬਜ਼ੀ ਦਾ ਸਵਾਦ ਵੱਧ ਜਾਂਦਾ, ਨਾਲ ਹੀ ਕਾਲਾ ਨਮਕ ਵੀ ਜ਼ਰੂਰ ਪਾਓ। ਨੰਬਰ 36, ਹਰੇ ਧਨੀਏ ਨੂੰ ਅਖਬਾਰ ਵਿੱਚ ਲਪੇਟ ਕੇ ਰੱਖੋ। ਇਸ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦਾ। ਨੰਬਰ 37, ਜੇਕਰ ਤੁਸੀਂ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਭੁੰਨੇ ਹੋਏ ਛੋਲੇ ਖਾਓ। ਇਸ ਨਾਲ ਕਮਜ਼ੋਰੀ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਂਦੀ ਹੈ। ਨੰਬਰ 38, ਪੇਟ ਦੇ ਸਾਰੇ ਰੋਗਾਂ ਨੂੰ ਦੂਰ ਕਰਨ ਲਈ ਤਾਂਬੇ ਦੇ ਬਰਤਨ ਦਾ ਪਾਣੀ ਪੀਣਾ ਹੀ ਸਿਹਤ ਲਈ ਚੰਗਾ ਹੁੰਦਾ। ਇਸ ਲਈ ਤਾਂਬੇ ਦੇ ਬਰਤਨ ਵਿੱਚ ਪਾਣੀ ਜ਼ਰੂਰ ਪੀਵੋ। ਨੰਬਰ 39, ਪਿਸਤੇ ਵਿੱਚ ਵਿਟਾਮਿਨ ਬੀ ਨਾਮਕ ਇੱਕ ਤੱਤ ਹੁੰਦਾ ਜੋ ਸਰੀਰ ਅੰਦਰੋਂ ਆਕਸੀਜਨ ਦੀ ਕਮੀ ਨੂੰ ਪੂਰਾ ਕਰਦਾ। ਜੇਕਰ ਤੁਸੀਂ ਰੋਜ਼ਾਨਾ ਖਾਂਦੇ ਹੋ ਤਾਂ ਖੂਨ ਵਿੱਚ ਆਕਸੀਜਨ ਦੀ ਮਾਤਰਾ ਵਧਣ ਲੱਗ ਜਾਂਦੀ ਹੈ। ਨੰਬਰ 40, ਪਿਆਜ਼ ਖਾਣਾ ਹੋਵੇ ਤਾਂ ਹਮੇਸ਼ਾ ਸਵੇਰੇ ਦੁਪਹਿਰ ਨੂੰ ਖਾਓ, ਤੁਹਾਨੂੰ ਲਾਭ ਮਿਲਣਗੇ, ਕਦੇ ਵੀ ਰਾਤ ਨੂੰ ਨਾ ਖਾਓ। ਨੰਬਰ 41, ਜੇਕਰ ਲੱਸੀ ਵਿੱਚ ਔਰਤਾਂ ਹਲਕਾ ਜਿਹਾ ਚੂਨਾ ਮਿਲਾ ਕੇ ਪੀ ਲੈਣ ਤਾਂ ਉਸ ਨਾਲ ਦੇ ਸਰੀਰ ਅੰਦਰ ਹਰ ਸਮੇਂ ਤਾਕਤ ਬਣੀ ਰਹਿੰਦੀ ਹੈ। ਨੰਬਰ 42, ਜੇਕਰ ਤੁਸੀਂ 2 ਦਿਨਾਂ ਵਿੱਚ ਹੀ ਆਪਣੇ ਦੰਦਾਂ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਕਰਨਾ ਚਾਹੁੰਦੇ ਹੋ ਤਾਂ ਇੱਕ ਚਮਚ ਸਰ੍ਹੋਂ ਦੇ ਤੇਲ ਵਿੱਚ ਅੱਧਾ ਚਮਚ ਫਟਕੜੀ ਤੇ ਇੱਕ ਚੁਟਕੀ ਨਮਕ, ਇੱਕ ਚੁਟਕੀ ਲੌਂਗ ਦਾ ਪਾਊਡਰ ਮਿਕਸ ਕਰਕੇ ਆਪਣੇ ਦੰਦਾਂ ਉੱਪਰ ਬੁਰਸ਼ ਦੀ ਮਦਦ ਨਾਲ ਲਗਾ ਲਓ। ਇਸ ਨਾਲ ਦੰਦਾਂ ਦੀ ਹਰ ਸਮੱਸਿਆ 2 ਦਿਨਾਂ ਵਿੱਚ ਹੀ ਖਤਮ ਹੋ ਜਾਵੇਗੀ। ਨੰਬਰ 43, ਜੇਕਰ ਤੁਸੀਂ ਇਮਲੀ ਦੇ ਬੀਜਾਂ ਨੂੰ ਪੀਸ ਕੇ ਗਰਮ ਪਾਣੀ ਕਰਕੇ ਇਸ ਪਾਊਡਰ ਨੂੰ ਮਿਕਸ ਕਰਕੇ ਕੁਝ ਸਮਾਂ ਆਪਣੇ ਸਰੀਰ ਤੇ ਲਗਾ ਕੇ ਰਗੜ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਚਮਕਦਾਰ ਬਣਨ ਲੱਗ ਜਾਵੇਗਾ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।